ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਢਿੱਲੋਂ ਆ ਜੀ, ਪਿੰਡ ਸੁਖਾਨੰਦ ਆ ਜੀ,
ਤਹਿਸੀਲ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਤਹਿਸੀਲ ਬਾਘਾ ਪੁਰਾਣਾ। ਬਾਹਠ ਅੱਠ ਸੈਂਤੀ ਚਾਲੀ ਇੱਕ ਸੌ ਤੇਤੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਦੂਜਾ ਦੱਸਿਆ ਮਾਲਕਾਂ ਨੇ ਵੀਰੇ, ਆਪਾਂ ਲੈ ਕੇ ਆਂਦੀ ਹੈ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਹੋ ਗਏ ਹੋਣਗੇ ਛੇ ਦਿਨ ਦੇ ਲਗਭਗ।
ਬੱਚਾ ਕੀ ਹੈ ਜੀ?
ਵੱਛਾ ਜੀ।
ਠੀਕ ਹੈ ਜੀ, ਇਹ ਡਨ ਹੈ ਜੀ।
ਜੇਰ ਜੂਰ ਓਕੇ, ਆਪਣੇ ਕੋਲ ਵੀਡੀਓ ਪਈ ਹੈ ਜੀ ਸਾਰੀ।
ਠੀਕ ਹੈ, ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਆਪਾਂ ਤੁਹਾਡੇ ਸਾਹਮਣੇ ਵੀਡੀਓ 'ਚ ਹੀ ਚੋ ਹੀ ਦੇਣੀ ਆ ਜੀ, ਲਗਭਗ ਤੇਈ ਚੌਵੀ ਦੇ ਆਸੇ-ਪਾਸੇ ਹੋਊਗਾ ਜੀ। ਕੰਡੇ ਤੇ ਤੋਲਿਆ ਤਾਂ ਹੈ ਨਹੀਂ, ਤੁਹਾਡੇ ਸਾਹਮਣੇ ਹੀ ਆ ਜਾਣਾ ਹੁਣ।
ਚਲੋ ਉਹ ਆਪਾਂ ਚਵਾਈ ਕਰ ਦਾਂਗੇ, ਜਾਣੀ ਤੇਈ ਚੌਵੀ ਤੇ ਪੂਰੇ ਦਿਨ ਦਾ ਮੰਨ ਕੇ ਆ ਜੇ।
ਹਾਂਜੀ ਹਾਂ ਹਾਂ, ਇੰਨਾ ਹਾਂ ਹਾਂ ਹੈਗਾ ਜੀ, ਇੰਨਾ
ਠੀਕ ਹੈ ਜੀ, ਜਾਣੀ ਸਾਢੇ ਗਿਆਰਾਂ ਬਾਰਾਂ ਕਿਲੋ ਡੰਗ ਦਾ ਹੈਗਾ।
ਖੁੱਲਾ ਖੁੱਲਾ ਜੀ, ਇੰਨਾ ਜਮਾ ਓਕੇ, ਸਾਰਾ ਕੁਝ ਉਹੀ ਦੇਣੀ ਹੈ ਵੀਡੀਓ 'ਚ ਹੀ ਆਪਾਂ।
ਥਣਾਂ ਦੀ ਡੰਨ ਹੈ ਜੀ, ਬਸ ਉਹ ਹੀ ਦੇਣੀ ਅਸੀਂ। ਤੋਰ ਕੇ ਦਿਖਾ ਦਿਓ ਜੀ, ਆਪਾਂ ਲਾਈਵ ਚਵਾਈ ਕਰ ਦਿੰਨੇ ਆ ਜੀ। ਬਾਈ ਕਹਿੰਦਾ ਤਾਂ ਕਿ ਟਾਈਮ ਚਵਾਈ ਦਾ ਟਾਈਮ ਹੀ ਹੈ ਜੀ, ਛੇ ਵੱਜ ਚੁੱਕੇ ਆ ਤੇ ਲਗਭਗ ਛੇ ਵਜੇ ਦੇ ਆਸ-ਪਾਸ ਹੀ ਬਾਈ ਕਹਿੰਦਾ ਆਪਾਂ ਚਵਾਈ ਕਰਦੇ ਹੁੰਨੇ ਆ।
ਉਹ ਟਾਈਮ ਹੋਇਆ ਵਾ ਚੋਣ ਦਾ ਨਾ ਹੀ ਅਗਲੇ ਨੂੰ ਪਤਾ ਲੱਗ ਜਾਂਦਾ, ਜਿਹਨੇ ਵਿਚਾਰੇ ਨੇ ਕਿਸੇ ਨੇ ਦੂਰੋਂ ਨੇੜੇ ਹੋਣਾ ਉਹਨੂੰ ਵੀ ਪਤਾ ਲੱਗ ਜਾਂਦਾ।
ਸਹੀ ਗੱਲ ਹੈ ਜੀ, ਉਹਨੂੰ ਪਤਾ ਲੱਗ ਜਾਂਦਾ। ਜਿਹੜਾ ਅੱਜ ਦਾ ਦੁੱਧ ਆ ਛੇ ਦਿਨਾਂ ਦੀ ਸੂਈ ਥੱਲੇ ਤੇਈ ਚੌਵੀ ਕਿਲੋ ਭਾਂਡੇ 'ਚ ਪਾ ਕੇ ਲੈ ਜਿਓ। ਦੋ ਇੱਕ ਲਾਈਵ ਚਵਾਈ ਤਾਂ ਹੁਣ ਹੋ ਜੂ, ਇੱਕ ਆਪਦੀ ਭਲਾ ਤੜਕੇ ਵੀਡੀਓ ਕਾਲ ਤੇ ਕਰ ਲਿਓ ਜੀ, ਤੁਹਾਨੂੰ ਪਤਾ ਲੱਗ ਜੂ ਕਿੰਨਾ ਨੈਟ ਤਿਆਰ ਆ ਜੀ। ਕੱਦ ਕਾਠ ਵੀ ਵੱਡਾ, ਵਜਨ ਵਜੂਦ ਵੀ ਪੂਰਾ ਚੰਗਾ। ਥਣਾਂ ਦੇ ਸਾਈਜ਼ ਚੈੱਕ ਕਰ ਲਓ, ਪੂਰੇ ਸੋਹਣੇ ਆ। ਥੱਬੇ ਦਾ ਹਵਾਨਾ ਤਿਆਰ ਕਰੀ ਬੈਠੀ ਆ ਜੀ। ਬਾਕੀ ਹਵਾਨਾ ਵੇਂਜ ਨਾਲ ਭਰਿਆ ਪਿਆ, ਤੁਹਾਨੂੰ ਚੈੱਕ ਵੀ ਕਰਾ ਦਿੰਨੇ ਆ ਜੀ। ਲਓ ਜੀ, ਚੈੱਕ ਕਰੋ ਜੀ, ਪੂਰਾ ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ ਜੀ, ਦੇਖ ਸਕਦੇ ਹੋ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਬੱਚਾ ਮਗਰ ਆ ਜਾਂਦਾ ਜੀ ਬੱਚਾ।
ਛੱਡ ਦਈਏ ਜੀ, ਚੋਦ ਗਏ।
ਹਾਂਜੀ, ਕਰੋ ਜੀ ਸ਼ੁਰੂ। ਬਾਕੀ ਚਵਾਈ ਮਾਰ ਕੇ ਕਰਕੇ ਤੁਹਾਨੂੰ ਚੈੱਕ ਕਰਵਾ ਦਾਂਗੇ ਜੀ। ਡਿਮਾਂਡ ਇਹਦੀ ਫਿਰ ਬਈ ਆਪਾਂ ਚਵਾਈ ਤੋਂ ਬਾਅਦ ਹੀ ਕਰਾਂਗੇ ਜੀ।
ਹਾਂਜੀ
ਠੀਕ ਆ ਜੀ, ਡਿਮਾਂਡ ਇਹਦੀ ਚਵਾਈ ਤੋਂ ਬਾਅਦ ਹੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਵਾਈ ਬਾਈ ਕਹਿੰਦਾ ਤਾਂ ਕਰ ਦਿੰਨੇ ਆ ਜੀ ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਜੀ, ਉਹਦੇ ਲਈ ਸੌਖਾ ਹੋ ਜਾਂਦਾ। ਇੱਕ ਤਾਂ ਦੁੱਧ ਦੀ ਤਸੱਲੀ ਹੋ ਜਾਂਦੀ ਆ, ਇੱਕ ਸੀਲ ਸਲੱਗ ਦੀ, ਥਣਾਂ ਦੀ, ਫਾਇਦਾ ਹੀ ਫਾਇਦਾ ਜੀ ਇਹਦੇ 'ਚ ਚਵਾਈ ਹੋਈ ਦਾ। ਬਾਕੀ ਤੁਹਾਨੂੰ ਦੁੱਧ ਪਤਾ ਲੱਗ ਜੂਗਾ ਭਾਂਡਿਆਂ 'ਚ ਪਾਇਆ ਬਈ ਕਿੰਨਾ ਦੁੱਧ ਤਿਆਰ ਆ। ਕੱਦ ਕਾਠ ਪੂਰਾ ਚੰਗਾ। ਜੇ ਕਿਸੇ ਵੀਰ ਨੇ ਫਾਰਮ ਵਾਸਤੇ ਲੈਣੀ ਹੋਵੇ ਉਹਨਾਂ ਵਾਸਤੇ ਵੀ ਤੋਹਫਾ ਹੀ ਆ। ਫਿਰ ਦੋਨੇ ਪਾਸੇ ਬਹਿ ਕੇ ਚੋਨੇ ਬਾਈ?
ਚੱਲ ਉਧਰ। ਹਾਂ ਬਾਈ ਹਾਂ, ਚੱਲ
ਠੀਕ ਆ ਜੀ। ਲਓ ਜੀ, ਕਰਮ ਵਾਲੀ ਨੂੰ ਕੋਈ ਹੈ ਨਹੀਂਗਾ, ਚਾਹੇ ਦੋਨੇ ਪਾਸੇ ਕੋਈ ਬੈਠਾ ਰਵੇ ਤੇ ਚਾਹੇ ਇੱਕ ਪਾਸੇ ਬਹਿ ਕੇ ਚੋਲੇ ਤੇ ਚਾਹੇ ਕੋਈ ਮਸ਼ੀਨ ਤੇ ਚੋਲੇ, ਜਿਵੇਂ ਮਰਜ਼ੀ, ਜਿਵੇਂ ਕਿਸੇ ਦੀ ਇੱਛਾ ਜੀ ਉਵੇਂ ਚੋ ਸਕਦਾ ਜੀ।
ਕਿਵੇਂ ਮਰਜ਼ੀ ਚੋਈ ਜਾਓ ਬਾਈ।
ਬਾਲਟੀ ਮੁੱਧੀ ਕਰ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਆ ਜੀ। ਬਾਕੀ ਚਵਾਈ ਤੁਹਾਨੂੰ ਆਹ ਨਾਲ ਦੀ ਬਾਲਟੀ ਵੀ ਖਾਲੀ ਹੈ ਬਿਲਕੁਲ ਜੀ, ਚੈੱਕ ਕਰੋ। ਚਵਾਈ ਦੀ ਇੱਕ ਨੰਬਰ ਹੈ ਜੀ ਜਮਾ। ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ, ਭੂਰ ਨੇ ਛਿੱਟਾਂ ਨਹੀਂ, ਕੋਈ ਸੱਜਣ ਦੂਰੋਂ ਆ ਜੇ ਨੇੜੋਂ ਆ ਜੇ ਜੀ, ਚਵਾਈ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ ਜੀ। ਬਾਕੀ ਪੋਲੀ ਹੈ ਜੀ ਚਵਾਈ, ਤੁਹਾਨੂੰ ਦਿਸ ਹੀ ਰਹੀ ਹੈ, ਗੰਨੇ ਵਰਗੀ ਮੋਟੀ। ਡਿਮਾਂਡ ਇਹਦੀ ਕੀ ਹੈ ਜੀ?
ਡਿਮਾਂਡ ਇਹਦੀ ਫੋਨ ਤੇ ਦੱਸ ਦਿਆਂਗੇ ਬਾਈ।
ਫੋਨ ਤੇ ਕਰ ਲਾਂਗੇ, ਠੀਕ ਹੈ ਜੀ।
ਹਾਂਜੀ
ਡਿਮਾਂਡ ਇਹਦੀ ਫੋਨ ਤੇ ਕਰ ਲਾਂਗੇ। ਬਾਕੀ ਜਦੋਂ ਹਵਾਨਾ ਭਰਿਆ ਸੀ ਉਦੋਂ ਹਵਾਨਾ ਦੇਖ ਲਓ ਤੇ ਹੁਣ ਜਮਾਂ ਨਿਚੋੜ ਗਈ ਹੈ ਜੀ ਹਵਾਨਾ, ਚੈੱਕ ਕਰ ਸਕਦੇ ਆ।
ਹਾਂਜੀ, ਆਹ ਦੁੱਧ ਪਿਆ ਭਾਲਾ ਹਜੇ ਉਹ ਵੀ।
ਆਹ ਦੁੱਧ ਪਿਆ ਤੁਹਾਡੇ ਸਾਹਮਣੇ, ਚਵਾਈ ਹੋਈ ਹੈ ਜੀ।
ਹਾਂ।
ਡਿਮਾਂਡ ਇਹਦੀ ਫੋਨ ਤੇ ਹੋ ਜੂਗੀ, ਜਿਹਨੂੰ ਪਸੰਦ ਆਉਂਦਾ ਕੋਈ ਵੀ ਨਗ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।